ਹੁਣ ਕੀ ਕੌਣ ਅੰਦਰ?
ਅੱਜ ਹੀ ਆਈ ਹਾਂ ਬਾਬੂ।
ਦੱਸ, ਕੀ ਕਰਨ ਆਉਣੀ ਹੈ ਇੱਥੇ? ਕੀ ਕਰਨ ਆਉਣੀ ਹੈ ਪਹਿਲਾਂ ਇੱਥੇ ਦੱਸ।
ਅੱਜ ਹੀ।
ਜਾਂ ਅੱਜ ਕਿਉਂ? ਤੂੰ ਰੋਜ਼ ਇੱਥੇ ਬੈਠੇ ਨੇ ਜਾਂ ਤੈਨੂੰ ਇੱਕ ਵਾਰੀ ਅਸੀਂ ਕਹਿਤਾ ਵੀ ਇੱਥੇ ਆਉਣਾ ਨਹੀਂ।
ਨਹੀਂ, ਮੈਂ ਨਹੀਂ ਆਈ।
ਭਈਆ ਰਾਣੀ ਇਹ ਗਲਤ ਕੰਮ ਕਰਦੀ ਆ। ਦੇਖੋ, ਲਫਾਫਾ ਭਰਿਆ ਸੀ, ਤੁਹਾਨੂੰ ਫੇਰ ਦਿਖਾਉਂਦੇ ਆ। ਦੇਖੋ ਤੁਸੀਂ ਬਾਈ, ਦਿਖਾ ਨੇੜੇ ਹੋ ਕੇ ਕੈਮਰਾ ਕਰ। ਆ ਦੇਖੋ ਤੁਸੀਂ, ਆ ਦੇਖੋ, ਨਾਲ ਹੀ ਆਪਦੇ ਚਮਕਾਉਣ ਵਾਸਤੇ, ਬੁੱਲ ਚਮਕਾਉਣ ਵਾਸਤੇ ਵੀ ਆ ਦੇਖੋ, ਆ ਸੁਰਖੀ ਵੀ ਨਾਲ ਹੀ ਲਈ ਫਿਰਦੀ ਆ। ਇਹ ਗੁਰੂ ਘਰ ਦੇ ਕੋਲੋਂ ਨਹੀਂ ਹਟਦੀ, ਗਲਤ ਕੰਮ ਕਰਨਾ।
ਕੇ ਹਟਿਆ ਜੀ, ਇਹਦੀ ਪਹਿਲਾਂ ਡੰਡਾ ਫੇਰ ਕੇ ਹਟਿਆ ਇਹਦੇ। ਇਹਨੇ, ਮੈਂ ਆਪਣੀ ਵਾਈਫ ਨਾਲ ਜਾਂਦਾ ਸੀ, ਇਹਨੇ ਮੈਨੂੰ ਆਟੋ ਦੇ ਵਿੱਚ ਦੇਖ ਕੇ ਹੱਥ ਮਾਰਿਆ।
ਅੱਛਾ।
ਇਹਦਾ ਮੈਂ ਜੂਤ ਪਤਾਣ ਇੱਥੇ ਪਹਿਲਾਂ ਇੱਕ ਦਿਨ ਕਰਕੇ ਹਟਿਆ, ਉਹ ਥੋੜਾ ਜਿਹਾ ਪਿੱਛੇ ਖੜਦੇ ਸੀ।
ਅੱਛਾ।
ਇਹ ਗੁਰੂ ਘਰ ਨੂੰ ਕੁਝ ਨਹੀਂ ਸਮਝਦੇ ਜੀ, ਇਹ ਭਈਆ ਰਾਣੀ ਹੈ ਜੀ ਇਹ।
ਦਿਖਾ ਇੱਧਰ ਆ ਕੇ ਮੀਡੀਆ ਦੇ ਸਾਹਮਣੇ ਲਫਾਫਾ ਦਿਖਾ।
ਮੀਡੀਆ ਦੇ ਸਾਹਮਣੇ ਲਫਾਫਾ ਦਿਖਾ।
ਦਿਖਾ ਲਫਾਫਾ ਖੋਲ ਕੇ।
ਭਈਆ ਡਾਂਗ ਦਿਓ।
ਇਹ ਸੱਟ ਯਾਰ, ਡਾਂਗ ਮਾਰ ਦੇ ਬਾਬਾ।
ਲਫਾਫਾ ਦਿਖਾ ਖੋਲ ਕੇ। ਲਫਾਫਾ ਦਿਖਾ ਖੋਲ ਕੇ। ਲਫਾਫਾ ਦਿਖਾ ਖੋਲ ਕੇ। ਇੱਥੇ ਖੜ।
ਭੋਰਾ ਭੋਰਾ ਜਵਾਕ ਖਰਾਬ ਕਰਦੀਆਂ ਨੇ। ਉਹ ਜਵਾਕਾਂ ਦਾ ਕੀ ਆ?
ਤੁਸੀਂ ਕਿੰਨੇ ਚਿਰ ਦੇ ਦੇਖਦੇ ਹੋ?
ਬਾਹਲਾ ਚਿਰ ਹੋ ਜਾਂਦਾ ਦੇਖਦੇ।
ਫਿਰ ਹਟਦੀ ਕਾਹਤੋਂ ਨਹੀਂ ਹੈ?
ਹਟਦੇ ਨਹੀਂ, ਹਟਾਉਂਦੇ, ਹਟਦੀ ਨਹੀਂ।
ਹੁਣ ਇਹਨੂੰ ਅੱਜ ਪੁਲਿਸ ਨੂੰ ਰੰਗੇ ਹੱਥੀ ਫੜਿਆ ਮੈਂ।
ਪੁਲਿਸ ਦੇ ਹਵਾਲੇ।
ਮੈਂ ਦੇਖਦਾ ਸੀ ਵੀ ਇਹਨੂੰ ਰੰਗੇ ਹੱਥੀ ਫੜਨਾ, ਅੱਜ ਮੈਂ ਰੰਗੇ ਹੱਥੀ ਫੜਿਆ ਇਹਨੂੰ।
ਕਾਨੂੰਨੀ ਕਾਰਵਾਈ ਕਰੋ ਜੀ।
ਹੈਂ?
ਕਾਨੂੰਨੀ ਕਾਰਵਾਈ ਕਰੋ।
ਠੀਕ ਆ।
ਜਿਹੜੀ ਗੱਲ ਬਣਦੀ ਹੈ ਨਾ, ਉਹ ਗੱਲ ਕਰੋ ਉਹਨਾਂ ਨਾਲ।
ਪਰਸੋਂ ਦੀ ਗੱਲ ਦੱਸਦਾ ਮੈਂ, ਇੱਥੇ ਗੁਰੂ ਘਰ ਦੇ ਅਸੀਂ ਗੇਟ ਦੇ ਮੂਹਰੇ ਅਸੀਂ ਮੱਥਾ ਟੇਕ ਕੇ ਲੰਘਦੇ ਆ, ਉੱਥੇ ਭਈਏ ਪਚਕਾਰੀਆਂ ਮਾਰੀ ਜਾਂਦੇ ਨੇ, ਹੈਂ, ਮੂੰਹ 'ਚ ਪਾ ਕੇ ਗੁੱਟ ਕੇ। ਤੁਸੀਂ ਗੁਰੂ ਘਰ ਦੇ ਮਗਰ ਇੱਥੇ ਧੰਦਾ ਕਰੀ ਜਾਂਦੇ ਹੋ।
ਆ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ, ਮਲੇਰਕੋਟਲਾ ਰੋਡ ਤੇ ਖੜੇ ਆ, ਗੁਰਦੁਆਰਾ ਆਲਮਗੀਰ ਸਾਹਿਬ ਦੇ ਕੋਲ। ਇੱਥੇ ਜਿਹੜਾ ਇੱਕ ਗਲਤ ਕੰਮ ਚੱਲਦਾ, ਉਹ ਅਸੀਂ ਤੁਹਾਨੂੰ ਦਿਖਾਉਂਦੇ ਆ। ਇੱਥੇ ਜਨਾਨੀਆਂ ਗਲਤ ਆਉਂਦੀਆਂ ਨੇ, ਅਸੀਂ ਪਹਿਲਾਂ ਵੀ ਭਜਾਈਆਂ ਸੀ, ਪਰ ਬਾਜ਼ ਨਹੀਂ ਆਉਂਦੀਆਂ ਉਹ। ਅੱਜ ਅਸੀਂ ਉੱਪਰੋਂ ਫੜਦੇ ਉਹਨਾਂ ਨੂੰ। ਆ ਜਾਓ, ਆ ਜਾਓ, ਆ ਜਾਓ। ਆ ਦੇਖੋ, ਇੱਧਰ ਆ ਜਾਓ, ਇੱਧਰ, ਇੱਧਰ ਆਓ। ਕੌਣ ਅੰਦਰ?
ਅੱਜ ਹੀ ਆਈ ਹੈ ਬਾਬੂ।
ਦੱਸ, ਕੀ ਕਰਨ ਆਉਣੀ ਹੈ ਇੱਥੇ? ਕੀ ਕਰਨ ਆਉਣੀ ਹੈ ਪਹਿਲਾਂ ਇੱਥੇ ਦੱਸ।
ਅੱਜ ਹੀ।
ਜਾਂ ਅੱਜ ਕਿਉਂ? ਤੂੰ ਰੋਜ਼ ਇੱਥੇ ਬੈਠੇ ਨੇ ਜਾਂ ਤੈਨੂੰ ਇੱਕ ਵਾਰੀ ਅਸੀਂ ਕਹਿਤਾ ਵੀ ਇੱਥੇ ਆਉਣਾ ਨਹੀਂ ਆ।
ਨਹੀਂ, ਮੈਂ ਨਹੀਂ ਆਈ।
ਭਈਆ ਰਾਣੀ ਇਹ ਗਲਤ ਕੰਮ ਕਰਦੀ ਆ। ਦੇਖੋ, ਲਫਾਫਾ ਭਰਿਆ ਸੀ, ਤੁਹਾਨੂੰ ਨਰੋਧਾਂ ਦਾ ਫੇਰ ਦਿਖਾਉਂਦੇ ਆ। ਦੇਖੋ ਤੁਸੀਂ ਬਾਈ, ਦਿਖਾ ਨੇੜੇ ਹੋ ਕੇ ਕੈਮਰਾ ਕਰ। ਆ ਦੇਖੋ ਤੁਸੀਂ, ਆ ਦੇਖੋ, ਨਾਲ ਹੀ ਆਪਦੇ ਚਮਕਾਉਣ ਵਾਸਤੇ, ਬੁੱਲ ਚਮਕਾਉਣ ਵਾਸਤੇ ਵੀ ਆ ਦੇਖੋ, ਆ ਸੁਰਖੀ ਵੀ ਨਾਲ ਹੀ ਲਈ ਫਿਰਦੀ ਆ। ਆ ਦੇਖੋ ਤੁਸੀਂ, ਆ ਕਿੰਨੇ ਨਿਰੋਧ ਨੇ ਇਹ। ਪ੍ਰਵਾਸੀ ਉਹ ਲੋਕ ਨੇ ਜਿਹੜੇ ਸਾਡੇ ਪੰਜਾਬੀਆਂ ਨੂੰ ਖਰਾਬ ਕਰਦੇ ਨੇ। ਤੇ ਨਾਲੇ ਇੱਕ ਗੱਲ ਹੋਰ ਆ, ਇਹ ਇਹਨਾਂ ਦੇ ਕੋਲ ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਇਹ ਇੱਥੇ ਆਉਂਦੇ ਨੇ ਤੇ ਇੱਥੇ ਬਜ਼ੁਰਗ ਵੀ ਆਉਂਦੇ ਨੇ। ਇਹਨਾਂ ਨੇ ਸਾਡਾ ਇਲਾਕਾ ਖਰਾਬ ਕੀਤਾ ਪਿਆ। ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਉਹ ਜਿਹੜੀ ਵੀਡੀਓ ਉਹ ਹਟ ਗਈਆਂ ਜਨਾਨੀਆਂ। ਇਹ ਪ੍ਰਵਾਸਣ ਆ ਗਈ ਇੱਕ। ਅੱਡਾ ਦਿਖਾ।
ਇੱਥੇ ਹੀ ਖੜੀ।
ਅੱਗੇ ਅੱਗੇ ਚੱਲ ਕੇ ਅੱਡਾ ਦਿਖਾ, ਜਿੱਥੋਂ ਪਹਿਲਾਂ ਜਿੱਥੋਂ ਨਿਕਲੀ ਇੱਥੋਂ ਅੱਡਾ ਦਿਖਾ। ਅੱਡਾ ਆ, ਜਿੱਥੋਂ ਅੰਦਰੋਂ ਨਿਕਲੀ ਅੱਡਾ ਦਿਖਾ ਦੇ ਆਪਦੇ।
ਖੜੀ ਇੱਥੇ ਆ। ਬਾਬੂ, ਮੈਂ ਇੱਥੇ ਝੂਠ ਨਹੀਂ
ਆ ਜਾ।
ਆ ਜਾ, ਤੂੰ ਅੱਡਾ ਦਿਖਾ ਪਹਿਲਾਂ ਆਪਦਾ। ਉਹ ਉਧਰ, ਉਹ ਪਹਿਲਾਂ ਅੱਡਾ ਦਿਖਾ ਆਪਦਾ, ਅੱਡਾ ਦਿਖਾ। ਆਹ ਦੇਖੋ, ਆ ਜਾ, ਮੈਂ ਤੈਨੂੰ ਰੰਗੇ ਹੱਥੀਂ ਫੜਿਆ ਇੱਥੋਂ ਨਿਕਲਦੀ। ਇੱਧਰ ਆ, ਪਹਿਲਾਂ ਉਰੇ ਆ, ਪਹਿਲਾਂ ਉਰੇ ਆ। ਆਹ ਦੇਖੋ ਜੀ, ਆਹ ਕਮਰਾ ਵਾ, ਆਹ ਕਮਰਾ ਵਾ ਜਿੱਥੇ ਇਹ, ਆ ਜਾ ਬਾਈ ਜੀ, ਆਹ ਦਿਖਾਈ ਜਿਹੜਾ ਉਰੇ। ਆਹ ਦੇਖ ਆ ਬਾਈ, ਦਿਖਾਈ ਕੈਮਰੇ ਨਾਲ। ਇੱਥੇ ਹਾਲਾਤ ਦੇਖ ਕਮਰੇ ਦੇ, ਆਹ ਦੇ, ਆਹ ਜਿਹੜੇ ਇੱਥੇ ਕੰਡੋਮ ਪਏ ਨੇ, ਦੇਖੋ ਬਾਈ ਜੀ, ਆਹ ਦੇਖੋ, ਕੰਡਮਾਂ ਦਾ ਢੇਰ ਲੱਗਿਆ ਹੋਇਆ। ਬਾਈ ਜੀ, ਇੱਕ ਫੋਟੋ ਵੀ ਖਿੱਚ ਇਹਦੀ ਨੀਚੇ ਵਾਲੇ ਤੋਂ, ਆਹ ਜਿਹੜਾ ਇਹ ਇੱਥੋਂ। ਆਹ ਦੇਖੋ ਜੀ, ਕੰਡਮਾਂ ਦਾ ਢੇਰ ਦੱਸ ਰਿਹਾ ਵੀ ਇੱਥੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਕੰਮ ਚੱਲਦਾ। ਆਹ ਸਾਰੇ ਜਿਹੜੇ ਬਾਈ ਜੀ, ਕਰੀ ਕਰ ਇੱਕ ਵਾਰੀ ਫੇਰ ਨੇੜੇ ਕਰੀ, ਨੇੜੇ ਨੇੜੇ ਨੇੜੇ। ਆ ਬਾਈ ਜੀ ਦੇਖੋ, ਕੰਡਮਾਂ ਦਾ ਢੇਰ ਆ। ਦੇਖੋ, ਇਹ ਦੱਸ ਰਿਹਾ ਵੀ ਇੱਥੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕੰਮ ਚੱਲਦਾ ਵਾ। ਅਸੀਂ ਹੈਰਾਨ ਆ, ਅਸੀਂ ਹੈਰਾਨ ਆ ਲੋਕਾਂ ਤੇ ਜਿਹੜੇ ਇੱਥੇ ਆਉਂਦੇ ਨੇ। ਤੇ ਤੇਰਾ ਰਹਿਨੀ ਕਿੱਥੇ, ਦੱਸ?
ਓ ਬਾਬੂ, ਮੈਂ ਤਾਂ ਇੱਥੇ ਰਹਿੰਦੀ।
ਨਹੀਂ, ਤੂੰ ਇੱਥੇ ਗਲਤ ਕੰਮ ਕਰਨ ਕਾਹਤੇ ਆਉਣੀ ਆ?
ਮੈਂ ਉਸ ਦਿਨ ਮਨਾ ਕਰਤੇ, ਮੈਂ ਆ
ਫੇਰ ਜਦ ਤੈਨੂੰ ਮੈਂ ਇੱਕ ਵਾਰੀ ਮਨਾ ਕਰਤਾ ਸੀ, ਤੂੰ ਕਾਹਤੇ ਆਉਣ ਲੱਗੀ ਆ?
ਮੈਂ ਅੱਜ
ਜਦ ਤੈਨੂੰ ਮੈਂ ਮਨਾ ਕਰਤਾ ਸੀ, ਕਾਹਤੇ ਆਉਣ ਲੱਗੀ ਆ? ਤੈਨੂੰ ਮੈਂ ਇਹ ਗੱਲ ਕਹੀ ਸੀ ਨਾ ਵੀ ਮੈਂ ਤੇਰੀ ਵੀਡੀਓ ਬਣਾ ਕੇ ਲੈ ਕੇ ਜਾਊਂ।
ਕਰਦੀ ਨਹੀਂ।
ਨਹੀਂ, ਤੈਨੂੰ ਮੈਂ ਕਿਹਾ ਸੀ ਨਾ, ਆ ਬਾਹਰ ਆ, ਆ ਜਾ ਬਾਹਰ। ਆ ਜਾ, ਆ ਜਾ।
ਉਹ ਇੱਥੇ
ਆ ਜਾ, ਇੱਧਰ ਆ ਜਾ, ਇੱਧਰ ਆ। ਆ ਕੈਮਰਾ ਤੋਂ ਪਰੇ ਨਹੀਂ ਕਰਨਾ, ਇੱਧਰ ਆ। ਆ ਦੇਖੋ ਬਾਈ ਜੀ, ਆ ਮਲੇਰਕੋਟਲਾ ਰੋਡ ਆ, ਆ ਅੱਡਾ ਬਣਾਇਆ ਜਿਹੜਾ ਤੁਹਾਨੂੰ ਅਸੀਂ ਅੱਗੇ ਵੀ ਦਿਖਾਇਆ ਸੀ। ਇੱਥੇ ਖੜ ਜਾ, ਇੱਥੇ ਖੜ ਜਾ। ਆ ਅੱਡਾ ਬਣਾਇਆ ਇਹਨਾਂ ਲੋਕਾਂ ਦਾ, ਇਹ ਹਟਦੀ ਨਹੀਂ। ਤੈਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਤੂੰ ਛੱਡ ਦੇ ਗਲਤ ਕੰਮ ਕਰਨਾ, ਤੈਨੂੰ ਕਿਸੇ ਪਾਸੇ ਫੈਕਟਰੀ ਚ ਲਾ ਦਿੰਨੇ ਆ, ਪਰ ਤੂੰ ਹੁਣ ਤੂੰ ਐਂ ਦੱਸ, ਜਿਹੜਾ ਲਿਫਾਫਾ ਕੰਡਮਾਂ ਦਾ ਭਰਿਆ, ਇਹ ਕੀ ਕਰਨਾ ਤੈਂ? ਜਿਹੜਾ ਕੰਡਮ ਫੇਰ ਚੱਕ ਲਿਆ, ਤਾਂ ਕੀ ਕਰਨੇ ਦੱਸ ਤੂੰ? ਦੱਸ ਕੀ ਕਰਨੇ ਨੇ? ਬੋਲ। ਨਹੀਂ ਨਹੀਂ, ਫੇਰ ਉਹਨੂੰ ਫੇਰ ਚੱਕ ਲਿਆ ਤੂੰ। ਆ ਫੇਰ ਚੱਕ ਲਿਆ ਤੂੰ, ਦੇਖ ਕਿੰਨੇ ਨੇ ਇਹ ਚ। ਇਹ ਕੀ ਕਰਨੇ ਨੇ ਦੱਸ? ਆ ਜਾਓ ਬਾਈ ਜੀ, ਆ ਜਾਓ। ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਇੱਧਰ ਆਓਗੇ। ਕਿੱਥੇ ਦੇ? ਆ ਦੇਖੋ, ਅਸੀਂ ਆ ਜਨਾਨੀ ਗਲਤ ਕੰਮ ਕਰਦੇ ਗੁਰੂ ਘਰ ਦੇ ਕੋਲ। ਆ ਜਨਾਨੀ ਗੁਰੂ, ਅਸੀਂ ਇਹਨੂੰ ਰੰਗੇ ਹੱਥੀਂ ਫੜਿਆ ਵਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮਾੜੀ ਗੱਲ ਆ ਜੀ ਇਹ।
ਹੈਂ?
ਦੁਨੀਆ ਤੇ ਮਾੜੀ ਗੱਲ ਮਾੜੀ ਗੱਲ ਆ ਜੀ।
ਆ ਲਿਫਾਫੇ ਤੇ ਦਿਖਾ ਕੀ ਆ। ਆ ਲਿਫਾਫੇ ਤੇ ਦਿਖਾ ਕੱਢ ਕੇ ਕੀ ਆ। ਉਤਰੋ ਮਾੜਾ ਜਿਹਾ, ਖੜੋ ਇੱਕ ਮਿੰਟ। ਆ ਦੇਖੋ, ਲਿਫਾਫਾ ਭਰਿਆ ਹੋਇਆ ਇਹਦਾ। ਆ ਕੰਡੋਮਾਂ ਦਾ ਲਿਫਾਫਾ ਭਰਿਆ, ਦੇਖੋ ਇੱਧਰ, ਦੇਖੋ, ਦੇਖੋ। ਚੰਗੀ ਗੱਲ ਹੈ ਇਹ, ਦੱਸੋ ਮੈਨੂੰ? ਆ ਸਾਡਾ ਗੁਰੂ ਆਲਮਗੀਰ ਸਾਹਿਬ ਇੱਥੋਂ ਕਿੰਨੀ ਦੂਰ ਆ, ਦੱਸੋ ਤੁਸੀਂ, ਕਿੰਨੀ ਦੂਰ ਆ?
ਕੋਲੇ ਅੱਧਾ ਕਿਲੋਮੀਟਰ ਵੀ ਨਹੀਂ।
ਅੱਧਾ ਕਿਲੋ। ਜੇ ਤੁਸੀਂ ਅੰਦਰ ਜਾ ਕੇ ਹਾਲਾਤ ਦੇਖੋ ਕਮਰੇ ਦੇ, ਢੇਰ ਲੱਗਿਆ ਪਿਆ ਕੰਡੋਮਾਂ ਦਾ ਜੀ।
ਕੌਂਡਮਾਂ ਦਾ ਢੇਰ ਲੱਗਿਆ ਪਿਆ, ਇਹ ਹਟਦੀ ਨਹੀਂ। ਇਹਨੂੰ ਅਸੀਂ ਬਹੁਤ ਰੋਕਿਆ ਵੀ ਹਟ ਜਾ, ਹਟ ਜਾ, ਤੈਨੂੰ ਕੰਮ ਤੇ ਲਵਾ ਦਿੰਦੇ ਆ ਕਿਤੇ।
ਕਈ ਸਾਲ ਹੋ ਗਏ।
ਆਹ ਦੇਖ ਬਾਈ, ਨਰੋਦਾ ਦਾ ਢੇਰ ਲੱਗਿਆ। ਕੀ ਕਹਿਣਾ ਚਾਹੁੰਦੇ ਹੋ? ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੇ ਨੇ।
ਬਹੁਤ ਗਲਤ ਆ। ਮੈਂ ਤਾਂ ਇੱਥੇ ਨਿਹੰਗਾਂ ਨੂੰ ਵੀ ਦੱਸਿਆ ਸੀ ਵੀਰੇ
ਦੱਸਿਆ ਸੀ, ਇਹ ਹਟਦੀਆਂ ਨਹੀਂ। ਮੈਂ ਖੁਦ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਕਿਸੇ ਪਾਸੇ ਕੰਮ ਤੇ ਲਵਾ ਦੇਣਾ, ਤੂੰ ਇਹ ਕੰਮ ਛੱਡ ਦੇ।
ਹਾਂ, ਗਲਤ ਗੱਲ ਆ।
ਅੱਜ ਮੈਨੂੰ ਮਜਬੂਰਨ ਹੋ ਕੇ, ਦੁਖੀ ਹੋ ਕੇ ਕੰਮ ਕਰਨਾ ਪਿਆ।
ਨਵੇਂ ਮੁੰਡੇ ਖਰਾਬ ਹੁੰਦੇ ਨੇ,
ਹਾਂ, ਨਵੇਂ ਮੁੰਡੇ ਯਾਰ, ਛੋਟੇ ਛੋਟੇ ਬੱਚੇ ਆਉਂਦੇ ਨੇ, ਬਜ਼ੁਰਗ ਆਉਂਦੇ ਨੇ।
ਵੀਰੇ, ਇੱਥੇ ਮੇਰਾ ਡੇਲੀ ਦਾ ਹੀ ਕੰਮ ਆ, ਲੰਘਦਾ।
ਡੇਲੀ ਦੇਖਦਾ ਨਾ ਇਹਨੂੰ।
ਇੱਥੇ ਤਿੰਨ ਚਾਰ ਖੜੀਆਂ ਹੀ ਹੁੰਦੀਆਂ।
ਫਿਰ ਇਹ ਦੱਸੋ ਮੰਨਦੀ ਨਹੀਂ। ਆਹ ਦੇਖੋ ਬਾਈ ਜੀ, ਆਹ ਦੇਖੋ ਇੱਧਰ ਕੀ ਇਹਨਾਂ ਨੇ ਕੀ ਕੀ ਕੰਮ ਕੀਤਾ ਬਾਈ ਜੀ। ਦੇਖੋ ਇਹਨਾਂ ਨੇ, ਆ ਜਾਓ ਇੱਕ ਮਿੰਟ, ਆਹ ਦੇਖੋ ਲਫਾਫਾ ਭਰਿਆ ਹੋਇਆ, ਅੰਦਰ ਦੇਖੋ ਢੇਰ ਲੱਗਿਆ ਹੋਇਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੀ ਹੈ ਇਹ।
ਗਲਤ ਆ ਜੀ, ਗਲਤ ਆ ਬਿਲਕੁਲ।
ਇਹ ਮੰਨਦੀ ਨਹੀਂ ਅਜੇ ਵੀ। ਅਜੇ ਫੇਰ ਇਹਨੇ ਲਫਾਫਾ ਭਰ ਕੇ ਫੇਰ ਆਪਦੇ ਕੋਲੇ ਹੀ ਰੱਖ ਲਿਆ ਕੰਡੋਮ।
ਉਰੇ ਆ, ਉਰੇ।
ਇਹਨੂੰ ਅਸੀਂ ਬਹੁਤ ਵਰਜਿਆ, ਘੱਟੋ ਘੱਟ ਵੀ 15 ਦਿਨ ਹੋ ਗਏ ਇਹਨੂੰ ਕਹਿੰਦੇ ਨੇ ਵੀ ਇਹ ਕੰਮ ਛੱਡ ਦੇ।
ਛੱਡਦੀ ਨਹੀਂ ਜੀ ਇਹ।
ਫੇਰ ਕੀ ਕੀ ਇਹਦਾ ਇਲਜ਼ਾਮ ਹੋਣਾ ਚਾਹੀਦਾ ਹੁਣ? ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਗੁਰਸਿੱਖ ਬੰਦੇ ਹੋ।
ਮੈਂ ਤਾਂ ਇੱਕ ਦਿਨ
ਇਹ ਗੁਰੂ ਘਰ ਦੇ ਕੋਲੋਂ ਨਹੀਂ ਹਟਦੀ, ਗਲਤ ਕੰਮ ਕਰਨਾ।
ਕਰਕੇ ਹਟਿਆ ਜੀ, ਇਹਦੀ ਪਹਿਲਾਂ ਡੰਡਾ ਫੇਰ ਕੇ ਹਟਿਆ ਇਹਦੇ। ਇਹਨੇ, ਮੈਂ ਆਪਦੀ ਵਾਈਫ ਨਾਲ ਜਾਂਦਾ ਸੀ, ਇਹਨੇ ਮੈਨੂੰ ਆਟੋ ਦੇ ਵਿੱਚ ਦੇਖ ਕੇ ਹੱਥ ਮਾਰਿਆ।
ਅੱਛਾ।
ਇਹਦਾ ਮੈਂ ਜੂਤ ਪਤਾਣ ਇੱਥੇ ਪਹਿਲਾਂ ਇੱਕ ਦਿਨ ਕਰਕੇ ਹਟਿਆ, ਉਹ ਥੋੜਾ ਜਿਹਾ ਪਿੱਛੇ ਖੜਦੇ ਸੀ।
ਅੱਛਾ।
ਇਹ ਗੁਰੂ ਘਰ ਨੂੰ ਕੁਝ ਨਹੀਂ ਸਮਝਦੇ ਜੀ, ਇਹ ਭਈਆ ਰਾਣੀ ਹੈ ਜੀ ਇਹ।
ਭਈਆ ਇਹ ਸਾਡੇ ਪੰਜਾਬੀ ਖਰਾਬ ਕਰਦੀ ਹੈ ਪੰਜਾਬੀਆਂ ਨੂੰ। ਦੇਖੋ ਜੀ, ਪੰਜਾਬੀ ਸਾਡੇ ਮੁੰਡੇ, ਸਾਡੇ ਇਹ ਭਈਆ ਰਾਣੀਆਂ ਪੰਜਾਬੀਆਂ ਨੂੰ ਖਰਾਬ ਕਰਦੀਆਂ ਨੇ।
ਹਾਂ, ਇੱਥੇ ਜੀ ਇਹ ਤਿੰਨ ਚਾਰ ਜਣੀਆਂ ਖੜਦੀਆਂ ਨੇ।
ਜਿੱਥੇ ਅਸੀਂ ਇਹ ਲੋਕਾਂ ਤੋਂ ਬਚ ਕੇ ਰਹਿਣ ਦੀ ਸਾਨੂੰ ਲੋੜ ਆ, ਪ੍ਰਵਾਸੀਆਂ ਤੋਂ, ਉੱਥੇ ਹੀ ਇਹ ਸਾਡੇ ਨੌਜਵਾਨ ਜਿਹੜੇ ਪੰਜਾਬੀ ਮੁੰਡੇ ਨੇ ਤੇ ਇੱਥੇ ਸਾਡੇ ਜਿਹੜੇ ਬਜ਼ੁਰਗ ਨੇ, ਉਹ ਵੀ ਇਹਨਾਂ ਕੋਲ ਆਉਂਦੇ ਨੇ। ਆਹ ਦੇਖੋ, ਇਸ ਟਾਈਮ ਨਰੋਦਾ ਦਾ ਇਹਨਾਂ ਕੋਲ ਭਰਿਆ ਹੋਇਆ ਸੀਗਾ ਲਫਾਫਾ, ਦੇਖੋ। ਇਹ ਤੋਂ ਮੈਂ ਛੱਡ ਅੰਦਰ ਜਾ ਕੇ ਦੇਖੋ ਹਾਲਾਤ ਤੁਸੀਂ, ਐਡਾ ਢੇਰ ਲੱਗਿਆ ਪਿਆ ਜੀ, ਘੱਟੋ ਘੱਟ ਸਾਲ 2 ਸਾਲ ਦਾ ਚੱਲਦਾ ਮੈਟਰ ਇਹ।
ਇਹ ਹਟ ਨਹੀਂ ਰਹੇ, ਇਹਨਾਂ ਦਾ ਕਈ ਗੇਰ ਹੱਥ ਹੌਲਾ ਹੋ ਗਿਆ। ਦੋ ਤਿੰਨ ਵਾਰ ਤਾਂ ਅਸੀਂ ਨਿਹੰਗ ਸਿੰਘਾਂ ਨੂੰ ਵੀ ਬੁਲਾ ਕੇ ਇਹਨਾਂ ਤੇ ਕਾਰਵਾਈ ਕਰਾਈ ਆ, ਪਰ ਇਹ ਹਟਦੀ ਨਹੀਂ।
ਪਹਿਲਾਂ ਜਿਹੜੀ ਸੀ ਉਹ ਮੈਂ ਰੋਕਤੀ ਇਹਨੂੰ। ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਤੈਨੂੰ ਕਿਸੇ ਪਾਸੇ ਫੈਕਟਰੀ 'ਚ ਲਾ ਦੇਣਾ, ਤੂੰ ਕੰਮ ਛੱਡ ਦੇ। ਅੱਜ ਮੈਂ ਇਹਨੂੰ ਰੰਗੇ ਹੱਥੀਂ ਫੜਿਆ ਵਾ। ਇਹਨੂੰ ਪੁੱਛ ਇਹਦੇ ਨਾਲ ਮੁੰਡਾ ਕਿਹੜਾ ਸੀ।
ਤੇ ਆ ਕੀ ਹੈ? ਇੰਨਾ ਕੁਝ ਲੈ ਕੇ ਚੱਲੇਂਗੀ ਤੂੰ?
ਆ ਕੀ
ਬਾਈ, ਅੰਦਰ ਜਾ ਕੇ ਦੇਖ ਤੂੰ, ਅੰਦਰ ਜਾ ਕੇ ਦੇਖ।
ਕਰਦੀ ਆ, ਫੈਕਟਰੀ ਜਾਂਦੀ ਆ, ਆ ਕੀ ਹੈ?
ਹਾਂ।
ਆ ਕੀ ਹੈ? ਇੰਨੇ ਸਮਾਨ ਕਿੱਥੇ ਲੈ ਕੇ ਤੁਰਦੀ ਫਿਰਦੀ ਆ, ਦੱਸ।
ਬਾਈ ਜੀ, ਤੂੰ ਅੰਦਰ ਜਾ ਕੇ ਦੇਖ, ਐਡਾ ਢੇਰ ਲੱਗਿਆ ਨਰੋਦਾ ਦਾ, ਇੰਨਾ ਢੇਰ।
ਇਹ ਦੇਖੋ, ਤੁਸੀਂ ਆਪ ਹੀ ਦੇਖੋ।
ਦਿਹਾੜੀ 'ਚ ਪਤਾ ਨਹੀਂ ਕਿੰਨੇ ਕਿੰਨੇ ਆਉਂਦੇ ਨੇ। ਅੱਜ ਅਸੀਂ ਇਹਦੇ ਉੱਪਰੋਂ ਫੜਿਆ ਮੁੰਡਾ।
ਉਹ ਤੋਂ ਫੜਿਆ ਜੀ?
ਫੜਿਆ, ਭੱਜ ਕੇ ਪੁੱਛ ਲੈ ਇਹਨੂੰ।
ਭੱਜਿਆ ਬੰਦਾ।
ਪੁੱਛ ਇਹਨੂੰ, ਕਿੱਥੇ ਆ ਸਰਦਾਰ?
ਉਹੀ ਫੜੀ ਸੀ ਜੀ ਮੈਂ।
ਕਹਿੰਦੀ ਉਹੀ ਫੜੀ ਸੀ ਜਿਹੜੀ ਪਹਿਲੀ ਆ, ਪਹਿਲੀ ਹੀ ਚੋਰੀ ਸੀ, ਦੂਜੀ ਨਹੀਂ ਸੀ।
ਉਹੀ ਮੈਂ ਬੜਬੇ ਕੀ ਥੀ ਵੀਰੇ।
ਨਹੀਂ ਨਹੀਂ, ਜਿਹੜੀ ਫੜ ਲਈ, ਜਿਹੜਾ ਫੜ ਲਿਆ ਉਹੀ ਚੋਰ ਆ। ਕਹਿੰਦੀ ਇੱਕੋ ਹੀ ਵਾਰੀ ਫੜੀ ਸੀ ਮੈਂ।
ਇਹਨਾਂ ਦਾ ਰੋਜ਼ ਦਾ ਕੰਮ ਆ ਜੀ, ਇਹ ਤਾਂ ਰੋਜ਼ ਦਾ ਇਹਨਾਂ ਨੇ ਅੱਡਾ
ਫੇਰ ਹੁਣ ਕੀ ਇਹਨਾਂ ਦੇਖੋ।
ਉਹ ਮੈਂ ਨਹੀਂ ਆਉਂਦੀ ਭਰਾਵਾ, ਜਦੋਂ ਮਰਜ਼ੀ ਦੇਖ ਲੈ, ਮੈਂ ਆਉਂਦੀ ਨਹੀਂ।
ਤੇਰੇ ਡਾਂਗ ਫੇਰੀ ਸੀ ਮੈਂ ਉੱਥੇ।
ਉਹ ਮੈਂ ਵੀਰੇ ਆਉਂਦੀ ਨਹੀਂ ਮੇਰੇ ਪਾਸ।
ਨਹੀਂ, ਇਹ ਜਦੀ ਕਹਿੰਦੀ ਆਉਂਦੀ ਨਹੀਂ, ਇੱਥੇ ਬੈਠੀ ਹੁੰਦੀ ਆ ਰੋਜ਼ਾਨਾ। ਬਾਪੂ ਜੀ, ਤੁਸੀਂ ਦੱਸੋ, ਰੋਜ਼ਾਨਾ ਆਉਂਦੀ ਆ ਕਿ ਨਹੀਂ ਹੈ?
ਆਉਂਦੀ ਆ ਜੀ ਡੇਲੀ।
ਤੂੰ ਦੱਸ ਬਈ।
ਇਹ ਤਾਂ ਪੁੱਛੋ ਉਹਨੂੰ ਵੀ ਮੈਂ ਡਾਂਗ
ਫੇਰ ਇਹ ਕਹਿੰਦੀ ਮੈਂ ਤਾਂ ਆਉਂਦੀ ਨਹੀਂ ਗੀ। ਫੇਰ ਆ ਫੇਰ ਚੱਕ ਕੇ ਨੇ ਫੇਰ ਲਫਾਫੇ 'ਚ ਪਾ ਲਏ ਸੀ ਕਿਸੇ ਹੋਰ ਨੂੰ ਟੰਗਣ ਵਾਸਤੇ ਨੇ।
ਡੇਲੀ ਆਉਂਦੀ ਆ ਇਹ।
ਡੇਲੀ ਆਉਣੀ ਆ।
ਇਹ ਤਾਂ ਕਹਤੇ ਥੇ, ਤੇ ਕਹਤੇ ਥੇ, ਮੈਂ ਮਨਾ ਹੋ ਗਈ ਥੀ ਮੈਂ।
ਨਹੀਂ, ਤੈਨੂੰ ਮੈਂ ਰੋਕਿਆ ਸੀ ਨਾ?
ਰੋਕ ਮੈਂ ਮੈਂ ਰੋਕ
ਪੁੱਛ ਇਹਨੂੰ। ਇਹਨੂੰ ਮੈਂ ਕਿਹਾ ਤੈਨੂੰ ਮੈਂ ਫੈਕਟਰੀ 'ਚ ਲਾ ਦਿੰਦਾ।
ਡੰਡਾ ਫੇਰਿਆ, ਮੈਂ ਫੇਰਿਆ ਨਾ ਉੱਥੇ ਖੜਾ ਕੇ, ਪਤਾ ਤੈਨੂੰ ਯਾਦ ਆ ਤੇਰੇ?
ਜਿੱਦਣ ਤੇਰਾ ਡੰਡਾ ਫੇਰਿਆ ਮੈਂ ਦੇਖਿਆ ਨਾ ਤੈਨੂੰ, ਤੁਸੀਂ ਗੁਰੂ ਸਾਹਿਬ ਨੂੰ ਕੋਈ ਸਮਝਿਆ ਨਹੀਂ ਹੋਇਆ।
ਮੈਂ ਹੁਣ ਮੈਨੇਜਰ ਸਾਹਿਬ ਨੂੰ ਫੋਨ ਕਰਕੇ ਹਟਿਆ, ਮੰਜੀ ਸਾਹਿਬ। ਮੈਂ ਕਿਹਾ ਬਾਬਾ ਜੀ, ਮੈਂ ਜਾਨਾ ਫੜਨ ਵਾਸਤੇ ਉਹਨਾਂ ਨੂੰ, ਮੈਂ ਕਿਹਾ ਉਹ ਨਹੀਂ ਹਟਦੀਆਂ। ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਗੁਰੂ ਘਰ ਦੇ ਕੋਲ ਗਲਤ ਕੰਮ ਕਰਦੇ ਨੇ।
ਮੈਨੇਜਰ ਸਾਹਿਬ ਆਉਂਦੇ ਨੇ?
ਨਹੀਂ, ਮੈਂ ਦੱਸਤਾ ਉਹਨਾਂ ਨੂੰ, ਉਹ ਹੈ ਹੀ ਨਹੀਂ ਗੇ ਉੱਥੇ। ਹਾਂ, ਪਰ ਮੈਂ ਉਹਨਾਂ ਨੂੰ ਦੱਸਤਾ ਵੀ ਗੁਰੂ ਘਰ ਦੇ ਕੋਲ ਗਲਤ ਕੰਮ ਚੱਲਦਾ। ਬਾਈ ਜੀ, ਅੰਦਰ ਜਾ ਕੇ ਦੇਖੋ ਤੁਸੀਂ, ਢੇਰ ਲੱਗਾ, ਦੇਖੋ ਤਾਂ ਸਹੀ ਅੰਦਰ ਜਾ ਕੇ, ਐਡਾ ਢੇਰ ਲੱਗਿਆ ਖੁੰਝੇ, ਐਡਾ ਢੇਰ।
ਇਹਦਾ ਰੋਜ਼ ਦਾ ਕੰਮ ਆ ਜੀ ਇਹਨਾਂ ਦਾ।
ਹੁਣ ਤੇਰਾ ਕੀ ਕੀਤਾ ਜਾਵੇ, ਦੱਸ।
ਆਪਾਂ ਤਾਂ ਆਉਂਦੇ ਨਹੀਂ ਵੀਰੇ, ਤੁਸੀਂ ਕਹਿ ਦਿੱਤੇ ਨਾ ਨਹੀਂ ਆਉਂਦੇ।
ਉਹ ਰਣਜੋਤ, ਦੱਸ ਇਹਦਾ ਕੀ ਕੀਤਾ? ਫੜਾ ਦਈਏ ਪੁਲਿਸ ਨੂੰ, ਕਿਵੇਂ ਕਰੀਏ?
ਲੈ।
ਦੱਸ ਕੀ ਕਰੀਏ?
ਯਾਰ, ਜਵਾਨ ਜਵਾਕ ਖਰਾਬ ਕਰਦੀਆਂ ਨੇ, ਭੋਰਾ ਭੋਰਾ ਜਵਾਕ ਖਰਾਬ ਕਰਦੀਆਂ ਨੇ। ਉਹ ਜਵਾਕਾਂ ਦਾ ਕੀ ਆ?
ਕਿ ਤੁਸੀਂ ਕਿੰਨੇ ਚਿਰ ਦੇ ਦੇਖਦੇ ਹੋ?
ਬਾਹਲਾ ਚਿਰ ਹੋ ਜਾਂਦਾ ਦੇਖਦੇ ਨੂੰ।
ਫਿਰ ਹਟਦੀ ਕਾਹਤੋਂ ਨਹੀਂ ਹੈ?
ਹਟਦੇ ਨਹੀਂ, ਹਟਾਉਂਦੇ, ਹਟਦੀ ਨਹੀਂ।
ਹੁਣ ਇਹਨੂੰ ਅੱਜ ਪੁਲਿਸ ਨੂੰ ਰੰਗੇ ਹੱਥੀ ਫੜਿਆ ਮੈਂ।
ਪੁਲਿਸ ਦੇ ਹਵਾਲੇ।
ਮੈਂ ਦੇਖਦਾ ਸੀ ਵੀ ਇਹਨੂੰ ਰੰਗੇ ਹੱਥੀ ਫੜਨਾ, ਅੱਜ ਮੈਂ ਰੰਗੇ ਹੱਥੀ ਫੜਿਆ ਇਹਨੂੰ।
ਕਾਨੂੰਨੀ ਕਾਰਵਾਈ ਕਰੋ ਜੀ।
ਹੈਂ?
ਕਾਨੂੰਨੀ ਕਾਰਵਾਈ ਕਰੋ।
ਠੀਕ ਆ।
ਜਿਹੜੀ ਗੱਲ ਬਣਦੀ ਹੈ ਨਾ, ਉਹ ਗੱਲ ਕਰੋ ਉਹਨਾਂ ਨਾਲ।
ਦੇਖੋ ਬਾਈ ਜੀ, ਇਹਨੂੰ ਰੰਗੇ ਹੱਥੀ ਅੱਜ ਅਸੀਂ ਫੜਿਆ। ਕੀ ਕਹਿਣਾ ਚਾਹੁੰਦਾ? ਗੁਰੂ ਘਰ ਦੇ ਕੋਲ ਗਲਤ ਕੰਮ ਕਰਦੀ ਹੈ, ਦੇਖੋ।
ਗਲਤ ਗੱਲ ਆ ਜੀ ਇਹ ਤਾਂ।
ਅੰਦਰ ਜਾ ਕੇ ਦੇਖੋ ਕੀ ਹਾਲ ਬਣਿਆ ਪਿਆ।
ਅੱਗੇ ਵੀ ਹਟਾਇਆ ਇੱਕ ਦੋ ਵਾਰੀ।
ਅੱਗੇ ਮੈਂ ਹਟਾਇਆ ਸੀ, ਉਹ ਹਟ ਕੇ।
ਅੱਗੇ ਵੀ ਆਏ ਸੀ।
ਇੱਕ ਹੋਰ ਦੱਸਿਆ, ਪ੍ਰਵਾਸਣ ਆ ਭਈਆ ਰਾਣੀ, ਸਾਡੇ ਛੋਟੇ ਛੋਟੇ ਪੰਜਾਬੀਆਂ ਨੂੰ ਇਹ ਮਾਰਦੀ ਹੈ।
ਗਲਤ ਹੈ ਜੀ, ਇਹਨਾਂ ਬਿਮਾਰੀ ਲੱਗਣ ਦਾ ਕਿੰਨਾ ਡਰ ਹੈ।
ਆ ਦੇਖੋ, ਅੰਦਰ ਜਾ ਕੇ ਦੇਖੋ ਤੁਸੀਂ ਇਹਦੇ ਕੀ ਹਾਲ ਆ ਉੱਥੇ। ਇਹਨੂੰ ਮੈਂ ਤਿੰਨ ਚਾਰ ਵਾਰੀ ਕਹਿ ਕੇ ਗਿਆ, ਹਟੀ ਨਹੀਂ ਗਏ। ਅੱਜ ਮੈਂ ਇਹਨੂੰ ਰੰਗੇ ਹੱਥੀ ਫੜਿਆ ਇੱਥੋਂ।
ਬਹੁਤ ਗਲਤ ਗੱਲ ਹੈ ਜੀ, ਕੀ ਕਰਿਆ ਜਾਵੇ, ਨਹੀਂ ਹਟਦੇ। ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੈ ਇੱਧਰ ਧਿਆਨ ਦੇਣ।
ਹੁਣ ਮੈਂ ਗੁਰਦੁਆਰਾ ਸਾਹਿਬ ਵੀ ਫੋਨ ਕਰਕੇ ਹਟਿਆ, ਹੁਣ ਮੈਂ ਐਸਐਚਓ ਸਾਹਿਬ ਨੇ ਵੀ ਫੋਨ ਕਰਦਾ। ਇਹਦੀ ਜਿਹੜੀ ਅਗਲੀ ਕਾਰਵਾਈ ਆ, ਉਹ ਪੁਲਿਸ ਕਰੂਗੀ, ਅਸੀਂ ਨਹੀਂ ਕਰਨੀ। ਅਸੀਂ ਤੁਹਾਨੂੰ ਦਿਖਾਤਾ ਵੀ ਇੱਥੇ ਆਹ ਕੁਛ ਹੁੰਦਾ ਵਾ ਗੁਰੂ ਘਰ ਦੇ ਕੋਲ। ਇਹਦੀਆਂ ਫੋਟੋਆਂ ਖਿੱਚ ਇੱਕ ਦੋ, ਸਵੇਰੇ ਅਖਬਾਰ ਤੇ ਲਾਈਏ ਇਹਦੀ ਖਬਰ। ਖਿੱਚ ਇਹਦੀਆਂ ਫੋਟੋਆਂ।
ਉਹ ਸਿਖਰ ਦੁਪਹਿਰੇ 300 ਲਈ ਕਰ ਰਹੀਆਂ ਨੇ।
ਫੇਰ ਬਾਈ ਦੱਸ ਰਿਹਾ, ਕਹਿੰਦਾ ਸਾਡੀਆਂ ਜਿਹੜੀਆਂ ਪੰਜਾਬਣ ਭੈਣਾਂ ਨਾ ਨਰੇਗਾ 'ਚ ਕੰਮ ਕਰਦੀਆਂ ਨੇ, ਇਹ ਇੱਥੇ ਗਲਤ ਕੰਮ ਕਰਕੇ ਰੁਪਈਏ ਬਣਾਉਂਦੀਆਂ।
ਇਹਨਾਂ ਨੂੰ ਫੜਾਓ, ਇਹਨਾਂ ਨੂੰ।
ਨਹੀਂ, ਮੈਂ ਕਰਦਾ ਪੁਲਿਸ ਨੂੰ।
ਪੁਲਿਸ ਵਾਲਿਆਂ ਨੂੰ ਫੜਾਓ, ਐ ਗੱਲ ਨਹੀਂ ਬਣਨੀ ਹੈਗੀ, ਐ ਤਾਂ ਖਰਾਬ ਹੋਊ ਕੰਮ, ਮਾਹੌਲ ਖਰਾਬ ਆ।
ਆ ਜਾ ਬਾਈ, ਤੂੰ ਵੀ ਦੱਸ ਉਹਦੀ ਵੀ ਸੁਣ। ਹਾਂ, ਦੱਸ ਕੀ ਕਹਿਣਾ?
ਮੈਂ ਕਿਹਾ ਭਈਆਂ ਦੀ ਤਾਂ ਹਰੇਕ ਸੁਣਦਾ, ਪੰਜਾਬੀ ਦੀ ਕੋਈ ਨਹੀਂ ਸੁਣਦਾ।
ਇਹ ਹੁਣ ਅੱਜ ਇਹਨੇ ਗਲਤ ਕੰਮ ਕੀਤਾ, ਸੁਣਨਗੇ।
ਇਹ ਸੁਣ, ਇਹ ਪੰਜਾਬੀ ਦੀ ਸਾਡੀ ਸੁਣਨੀ ਚਾਹੀਦੀ ਆ।
ਹਾਂ।
ਭਈਆਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਅੱਜ ਕੱਲ।
ਅੱਛਾ, ਹੁਣ ਇਹਨੇ ਗਲਤ ਕੰਮ ਕਰਦੀ, ਰੰਗੇ ਹੱਥੀਂ ਫੜੀ, ਇਹਦੀ ਕਾਰਵਾਈ ਨਹੀਂ ਹੋ ਚਾਹੀਦੀ ਆ ਨਾ?
ਕਾਰਵਾਈ ਕਰਨੀ ਚਾਹੀਦੀ ਆ ਇਹਨਾਂ ਦੀ। ਹਾਂ।
ਕੋਈ ਨਹੀਂ, ਆਪਾਂ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਆ ਕੇ ਇਹਨੂੰ ਲੈਣ ਜਾਣ, ਇੱਥੇ ਕਾਰਵਾਈ ਕਰਨ, ਕਿਉਂਕਿ ਆਹ ਸਾਡੀਆਂ ਦੇਖੋ ਭੈਣਾਂ ਵੀ ਦੇਖਦੀਆਂ ਨੇ, ਆਹ ਰਸਤੇ 'ਚ ਜਾਣ ਵਾਲੇ ਹਰ ਇੱਕ ਦੇਖਦਾ ਵਾ, ਸਾਰੇ ਤੇ ਗਲਤ ਪ੍ਰਭਾਵ ਪੈਂਦਾ। ਛੋਟੀਆਂ ਛੋਟੀਆਂ ਬੱਚੀਆਂ ਨੇ। ਪਹਿਲਾਂ ਤਾਂ ਇਹਨੂੰ ਚੱਕ ਕੇ ਲਿਫਾਫੇ 'ਚ ਪਾ।
ਮੇਰੀ ਗੱਲ ਸੁਣੋ ਸਰ, ਇੱਕ ਉੱਥੇ ਵੀ ਖੜਦੀ, ਉਹਨੂੰ ਵੀ ਫੜੋ।
ਉਹ ਵੀ ਦੱਸੋ ਸਾਨੂੰ।
ਉਹ ਉੱਥੇ ਖੜਦੀ, ਉਹਨੂੰ ਵੀ ਫੜੋ ਇੱਕ ਨੂੰ। ਉਹਨੂੰ ਆਉਂਦੀ ਇੱਥੇ ਫੜਦੀ, ਉਹਨੂੰ ਵੀ ਕਰੋ, ਉਹਦਾ ਵੀ ਕਰੋ ਇਲਾਜ। ਉਹਨੇ ਗੰਦ ਪਾਇਆ ਹੋਇਆ ਇੱਥੇ।
ਬਾਈ, ਅੰਦਰ ਜਾ ਕੇ ਦੇ, ਢੇਰ ਲੱਗਿਆ ਹੋਇਆ।
ਪਤਾ ਸਾਨੂੰ, ਅਸੀਂ ਰੋਜ਼ ਲੰਘਦੇ ਇੱਥੇ ਦੀ ਯਾਰ, ਅਸੀਂ ਕਿਹਨੂੰ ਕਹੀਏ, ਕਿਹਨੂੰ ਕਹੀਏ? ਅਸੀਂ ਇੱਥੇ ਰੋਜ਼ ਲੰਘਦੇ ਇੱਧਰ ਦੀ।
ਅੱਛਾ।
ਸਾਡਾ ਰੋਜ਼ ਲੰਘ ਇੱਧਰ ਦੀ।
ਆਪ
ਇਹ ਗੁਰੂ ਘਰ ਦੇ ਕੋਲੇ ਗਲਤ ਕੰਮ ਕਰਦੀ ਆ। ਦੇਖ
ਇਹ ਤਾਂ ਗਲਤ ਗੱਲ ਆ ਜੀ, ਇਹ ਤੇ ਕਾਰਵਾਈ ਕਰੋ ਸਾਰੀ।
ਕੀ ਕਹਿਣਾ ਚਾਹੁੰਦਾ ਬਾਈ ਤੂੰ?
ਇੱਥੇ ਹੀ ਅਸੀਂ ਕੰਮ ਕਰਦੇ ਆ ਬਾਲਾ ਜੀ ਦੇ ਪੰਪ ਦੇ ਨਾਲ। ਇਹਨਾਂ ਰੋਜ਼ ਦਾ ਹੀ ਕੰਮ ਆ ਜੀ। 2-4 ਵਜੇ ਇਹਨਾਂ ਨੂੰ ਵਾਰਿੰਗ ਵੀ ਦਿੱਤੀ ਵੀ ਜਾਓ ਜਾਓ, ਇੱਥੇ ਹੀ ਫਿਰਦੇ ਨੇ ਜੀ। ਸਾਨੂੰ ਤਕਰੀਬਨ 3 ਸਾਲ ਦੇਖਦੇ ਨੂੰ ਹੋ ਗਏ, ਇੱਥੇ ਇਹਨਾਂ ਨੇ ਗੰਦ ਪਾਇਆ ਪੂਰਾ।
ਅੱਛਾ।
ਹਾਂਜੀ।
ਹੁਣ ਇਹਦਾ ਕੀ ਕੀਤਾ ਜਾਵੇ?
ਇਹਨਾਂ ਨੂੰ ਜੋ ਇਹਨਾਂ ਦੀ ਕਾਰਵਾਈ ਹੁੰਦੀ ਕਰਨੀ ਚਾਹੀਦੀ ਜੀ। ਹੋਰ ਵੀ ਇਹਨਾਂ ਨੂੰ ਦੇਖ ਕੇ ਹੋਰ ਵੀ ਧੀਆਂ ਭੈਣਾਂ ਖਰਾਬ ਹੁੰਦੇ ਨੇ।
ਦੇਖੋ, ਵੱਡੀ ਗੱਲ ਜਿਹੜੀ ਇਹ ਆ ਵੀ ਸਾਡਾ ਗੁਰੂ ਘਰ ਨੇੜੇ ਆ, ਗੁਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਨੇੜੇ ਆ, ਜਿੱਥੇ ਇੱਥੇ ਹਰ ਇੱਕ ਦੂਰ ਦਰਾਡੇ ਸਾਡੀ ਭੈਣ ਵੀ ਆਉਂਦੀ ਆ, ਭਰਾ ਵੀ ਆਉਂਦੇ ਨੇ, ਇੱਥੋਂ ਦੀ ਗੁਜ਼ਰਦੇ ਨੇ।
ਹਾਂਜੀ, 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 ਹਾਂਜੀ।
ਜੇ ਇਹੋ ਜਿਹੀਆਂ ਜਗ੍ਹਾ ਤੇ ਸਾਨੂੰ ਇਹੋ ਜਿਹਾ ਦੇਖਣ ਨੂੰ ਮਿਲੂਗਾ ਤਾਂ ਉਹਨਾਂ ਤੇ ਕੀ ਪ੍ਰਭਾਵ ਪਊ?
ਉਹ ਵੀ ਖਰਾਬ ਹੋਣਗੀਆਂ ਜੀ ਕੱਲ ਦੀ ਡੇਟ ਦੇ ਵਿੱਚ।
ਸਾਡੇ ਛੋਟੇ ਛੋਟੇ ਬੱਚੇ, ਸਕੂਲਾਂ ਵਾਲੇ ਬੱਚੇ ਇੱਥੋਂ ਦੀ ਲੰਘਦੇ ਨੇ।
ਹਾਂਜੀ, ਇਹਨਾਂ ਤੇ ਹੀ ਨੱਥ ਪਾਉਣੀ ਚਾਹੀਦੀ ਆ, ਆਪਾਂ ਤਾਂ ਸਰਕਾਰ ਨੂੰ ਇਹੀ ਵੇਟ ਆ ਜੀ, ਇਹਨਾਂ ਤੇ ਨੱਥ ਪਾਉਣੀ ਚਾਹੀਦੀ।
ਅਸੀਂ ਪਹਿਲਾਂ ਵੀ ਫੜੀਆਂ ਸੀ, ਪਰ ਪਹਿਲਾਂ ਇਹਨਾਂ ਨੂੰ ਬਖਸ਼ ਦਿੱਤਾ ਗਿਆ ਸੀ। ਅਸੀਂ ਪੁਲਿਸ ਬੁਲਾਈ ਸੀ, ਫਿਰ ਮੁੜ ਕੇ ਮੌਕੇ ਤੇ ਪੁਲਿਸ ਆ ਕੇ ਇੱਥੋਂ ਚਲੇ ਗਈ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹਨਾਂ ਨੇ ਜੀ ਕਾਰਵਾਈ ਬਿਨਾਂ ਸੁਧਰਨਾ ਨਹੀਂ।
ਅੱਛਾ,
ਹਾਂਜੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਠੀਕ ਹੈ ਜੀ। ਹੁਣ ਅਸੀਂ ਕਰਦੇ ਹਾਂ ਪ੍ਰਸ਼ਾਸਨ ਨੂੰ ਫੋਨ। ਅੱਗੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕੀ ਕਰਨਾ ਕੀ ਨਹੀਂ ਕਰਨਾ, ਉਹ ਆਪਾਂ ਕਰਦੇ ਹਾਂ ਪ੍ਰਸ਼ਾਸਨ ਨੂੰ ਫੋਨ।
ਖੜਾ ਕੇ ਤੈਨੂੰ ਮੈਂ ਪਾਉਣਾ ਗੰਦ, ਪੰਜਾਬ 'ਚ ਗੰਦ ਪਾਇਆ ਤੂੰ। ਇੱਥੇ ਖੜ ਜਾ ਉਰੇ, ਉਰੇ ਖੜ।
ਇਹ ਦੇਖੋ ਤੁਸੀਂ,
ਸਾਨੂੰ
ਇਹ ਦੇਖੋ ਤੁਸੀਂ, ਜਿਹੜੀਆਂ ਨਿਹੰਗ ਫੌਜਾਂ ਨੇ ਉਹ ਵੀ ਮੌਕੇ ਤੇ ਪਹੁੰਚ ਗਈਆਂ ਨੇ।
ਜਨਾਨੀ ਤੇ ਹੱਥ ਚੱਕਣਾ ਕਿਹਾ ਵੀ ਜਨਾਨੀ ਤੇ ਹੱਥ ਨਹੀਂ ਚੱਕਣਾ।
ਇਹ ਹਟਦੀ ਨਹੀਂ, ਅਸੀਂ ਇਹਨੂੰ ਬਹੁਤ ਰੋਕਿਆ। ਇੱਥੇ ਪੰਜਾਬੀ ਮੁੰਡੇ, ਛੋਟੇ ਛੋਟੇ ਮੁੰਡੇ, ਛੋਟੇ ਛੋਟੇ ਪੰਜਾਬੀ ਮੁੰਡੇ ਆਉਂਦੇ ਨੇ ਇੱਥੇ।
ਇੱਥੇ ਆ ਜਾ ਉਰੇ, ਇੱਥੇ ਆ ਜਾ ਉਰੇ।
ਅਸੀਂ ਬਹੁਤ ਵਾਰੀ ਇਹਨੂੰ ਸਮਝਾਇਆ ਵੀ ਤੈਨੂੰ ਕੰਮ ਤੇ ਵੀ ਲਾ ਦਿੰਦੇ ਆ, ਪਰ ਇਹਦਾ ਸੌਖਾ ਕੰਮ ਬਣ ਕੇ ਵਧੀਆ ਦਿਹਾੜੀ ਪੈਂਦੀ ਆ,
ਸ਼ਰਮ ਨਹੀਂ ਆਉਂਦੀ? ਸਾਡਾ ਗੁਰੂ ਘਰ ਮਿਲਿਆ ਤੁਹਾਨੂੰ ਹੈ? ਹੋਰ ਕਿਹੜੀਆਂ ਕਿਹੜੀਆਂ ਤੇਰੇ ਨਾਲ
ਤਾਂ ਇਹਨੇ ਕੰਮ ਕਰਕੇ ਕੀ ਲੈਣਾ ਵਾ। ਸਾਡੇ ਵੀਰ ਦੱਸਦੇ ਨੇ ਵੀ ਇੱਥੇ ਨਰੇਗਾ ਦੇ ਕਰਕੇ ਸਾਡੀਆਂ ਪੰਜਾਬਣ ਭੈਣਾਂ ਨੇ ਉਹ ਕੰਮ ਕਰਕੇ ਰੋਟੀ ਕਮਾਉਂਦੀਆਂ ਨੇ, ਪਰ ਇਹਨੂੰ ਵੀ ਅਸੀਂ ਬਹੁਤ ਸਮਝਾਇਆ ਵੀ ਤੈਨੂੰ ਕੰਮ ਤੇ ਲਾ ਦੇਣਾ ਕਿਸੇ ਨਾ ਕਿਸੇ ਪਾਸੇ ਕੰਮ ਤੇ ਲੱਗ, ਪਰ ਇਹ ਕਦੇ ਨਹੀਂ ਮੰਨੀ।
ਇਹ ਮੇਰੀ ਸਿੰਘਣੀ ਨਾਲ ਮਾਰ ਮਾਰ ਰੱਖਣੇ, ਤੇਰੇ ਕੰਨਾਂ ਚੋਂ ਖੂਨ ਕੱਢ ਦਿੰਦੀ ਉਹ। ਇੱਥੇ ਕਿੱਥੇ ਵੜ ਗਈ?
ਇਹ ਦੇਖੋ, ਮਲੇਰਕੋਟਲਾ ਰੋਡ ਤੇ ਅਸੀਂ ਖੜੇ ਆ। ਇੱਥੋਂ ਦੇ ਹਾਲਾਤ ਬਹੁਤ ਹੀ ਨਾਜ਼ੁਕ ਬਣ ਚੁੱਕੇ ਨੇ, ਕਿਉਂਕਿ ਨਿਹੰਗ ਫੌਜਾਂ ਨੇ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ।
ਗੰਦ ਪਾਇਆ ਗੁਰੂ ਘਰ ਸਾਡੇ। ਕਿੱਥੇ ਤੱਕ ਜਾਵੇਂਗੀ? ਕਿੱਥੇ ਤੱਕ ਜਾਵੇਂਗੀ?
ਤੇ ਜਿਹੜਾ ਇਹ ਮਾਹੌਲ ਆ,
ਬਾਬਾ ਜੀ ਕੋਈ ਮੈਂ ਬੁਲਾਉਣਾ ਸਿੰਘਣੀਆਂ ਬੁਲਾਉਣਾ।
ਕਿਉਂਕਿ ਇਹ ਮੰਨਦੀ ਨਹੀਂ, ਅਸੀਂ ਇਹਨੂੰ ਬਹੁਤ ਸਮਝਾਇਆ ਵਾ। ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਸਾਨੂੰ ਦੱਸ ਰਹੀ ਹੈ, ਕਹਿੰਦੀ ਮੈਂ 12 ਦਿਨ ਬਾਅਦ ਆਈ ਆ ਬਾਬਾ ਜੀ, ਕਹਿੰਦੀ ਮੈਂ ਅੱਜ 12 ਦਿਨ ਬਾਅਦ ਆਈ ਆ। ਦੇਖੋ, ਆਉਂਦੀ ਜ਼ਰੂਰ ਆ, ਅੰਦਰ ਜਾ ਕੇ ਦੇਖੋ ਹਾਲਾਤ।
ਇਹ ਤੂੰ 12 ਦਿਨ ਬਾਅਦ ਇੱਥੇ ਕਰਨ ਕੀ ਆਈ ਆ?
ਕਰਨ ਕੀ ਆ? ਮੈਂ ਇਹਨੂੰ ਖੋਦ ਕੇ ਮੈਂ ਕਿਹਾ ਤੈਨੂੰ ਮੈਂ ਕੰਮ ਤੇ ਲਵਾ ਦਿੰਦਾ।
ਸਾਡੇ ਪਰਸੋਂ ਦੀ ਗੱਲ ਦੱਸਦਾ ਮੈਂ, ਇੱਥੇ ਗੁਰੂ ਘਰ ਦੇ ਅਸੀਂ ਗੇਟ ਦੇ ਮੂਹਰੇ ਅਸੀਂ ਮੱਥਾ ਟੇਕ ਕੇ ਲੰਘਦੇ ਆ, ਠੀਕ ਆ, ਉੱਥੇ ਭਈਏ ਪਚਕਾਰੀਆਂ ਮਾਰੀ ਜਾਂਦੇ ਨੇ ਹੈ ਮੂੰਹ 'ਚ ਪਾ ਕੇ ਗੁੱਟ ਕੇ।
ਫੇਰ
ਤੁਸੀਂ ਗੁਰੂ ਘਰ ਦੇ ਮਗਰ ਇੱਥੇ ਧੰਦਾ ਕਰੀ ਜਾਂਦੇ ਹੋ। ਹੈਂ,
ਪ੍ਰਵਾਸਣ ਆ, ਇਹਦੇ ਕੋਲ ਸਾਡੇ ਪੰਜਾਬੀ ਜਾਂਦੇ ਨੇ ਏਡੇ ਏਡੇ ਛੋਟੇ ਛੋਟੇ।
ਤੂੰ ਆਹ ਲਫਾਫਾ ਭਰਿਆ ਕਾਹਦੇ ਵਾਸਤੇ ਲਫਾਫਾ ਭਰਿਆ?
ਆਹ ਦਿਖਾਓ, ਦੇਖੋ ਤੁਸੀਂ ਲਿਫਾਫਾ ਭਰਿਆ ਇਹਦੇ ਕੋਲ,
ਆ ਦਿਖਾਓ, ਇਹਦੇ ਕੋਲ ਲਫਾਫਾ ਭਰਿਆ ਹੋਇਆ, ਦਿਖਾਓ ਇਹਦੇ ਕੋਲ,
ਦਿਖਾ ਇੱਧਰ ਆ ਕੇ ਮੀਡੀਆ ਦੇ ਸਾਹਮਣੇ ਲਿਫਾਫਾ ਦਿਖਾ, ਖੋਲ ਕੇ ਦਿਖਾ, ਲਿਫਾਫਾ ਖੋਲ ਕੇ
ਮੀਡੀਆ ਦੇ ਸਾਹਮਣੇ ਲਫਾਫਾ ਦਿਖਾ।
ਬਾਬਾ ਜੀ, ਡਾਂਗ ਦਿਓ।
ਇਹ ਸੱਟ ਯਾਰ, ਡਾਂਗ ਮਾਰ ਦੇ ਬਾਬਾ, ਸੱਟ ਛੱਡ ਦੇ।
ਲਿਫਾਫਾ ਖੋਲ ਕੇ ਦਿਖਾ, ਲਿਫਾਫਾ ਦਿਖਾ ਖੋਲ ਕੇ।
ਲਫਾਫਾ ਦਿਖਾ ਖੋਲ ਕੇ, ਲਫਾਫਾ ਦਿਖਾ ਖੋਲ ਕੇ, ਇੱਥੇ ਖੜ, ਲਫਾਫਾ ਦਿਖਾ ਖੋਲ ਕੇ, ਖੋਲ ਕੇ ਦਿਖਾ ਲਫਾਫਾ। ਤੂੰ ਲਫਾਫਾ ਦਿਖਾ, ਤੈਨੂੰ ਕਿੰਨੀ ਵਾਰੀ ਰੋਕਿਆ? ਇੱਥੇ ਖੜ, ਇੱਥੇ ਖੜ। ਕਿੰਨੀ ਵਾਰੀ ਰੋਕਿਆ ਤੈਨੂੰ? ਇੱਕ ਵਾਰੀ ਰੋਕਿਆ। ਇੱਥੇ ਖੜ, ਚੱਲ ਲਫਾਫਾ ਦਿਖਾ, ਲਫਾਫਾ ਦਿਖਾ ਖੋਲ ਕੇ। ਇੱਥੇ ਆ ਦਿਖਾ, ਇੱਥੇ ਦਿਖਾ ਲਫਾਫਾ। ਆ ਦੇਖ, ਆ ਦੇਖੋ, ਆ ਸੁਰਖੀ ਵੀ, ਸੁਰਖੀ ਇਹਦੇ ਵਿੱਚੋਂ ਨਿਕਲੀ ਆ। ਇਹ ਸੁਰਖੀ ਜਦੋਂ ਲਾਉਂਦੀ ਆ, ਜਦੋਂ ਕੋਈ ਆਉਂਦਾ ਇਹਦੇ ਕੋਲ, ਤਾਜ਼ੀ ਸੁਰਖੀ ਲਾ ਕੇ ਜਾਂਦੀ ਹੈ ਫਿਰ। ਆਹ ਦੇਖੋ, ਆਹ ਦੇਖੋ, ਸਾਰਾ ਮੇਕਅਪ ਦਾ ਸਮਾਨ ਵੀ ਕੋਲੇ ਰੱਖਦੀ ਆ ਸਾਡੇ ਪੰਜਾਬੀਆਂ ਨੂੰ ਭਰਮਾਉਣ ਵਾਸਤੇ। ਬਚੋ ਭਰਾਵੋ, ਬਚੋ।
ਇੱਥੇ ਆ ਜਾ ਉਰੇ।
ਆਹ ਦੇਖੋ, ਆਹ ਹਾਲਾਤ ਨੇ ਇੱਥੇ ਦੇ।
ਇੱਥੇ ਖੜੋ।
ਗੁਰਦੁਆਰਾ ਆਲਮਗੀਰ ਸਾਹਿਬ ਕੋਲ ਖੜੇ ਹਾਂ ਅਸੀਂ।
ਇੱਥੇ ਖੜ।
ਬਾਬਾ ਜੀ, ਕੀ ਸਜ਼ਾ ਮਿਲਣੀ ਚਾਹੀਦੀ ਇਹਨੂੰ?
ਸਜ਼ਾ ਇਹਦੇ ਡਾਂਗ ਫੇਰਾਂਗੇ। ਮੈਂ ਤਾਂ ਕਿਹੜੇ ਨੂੰ ਪੁਲਿਸ ਦੇ ਹਵਾਲੇ ਦਾ ਕੀ ਪਬਲਿਕ ਪਹਿਲਾਂ, ਪਬਲਿਕ ਦੇ ਡਾਂਗ ਫੇਰੇ ਇਹਦੇ।
ਪੁਲਿਸ ਆ ਰਹੀ ਆ ਜੀ। ਦੇਖੋ, ਇਹ ਅਸੀਂ ਇਹਨੂੰ ਕਿਹਾ, ਮੁੰਡੇ ਜਿਹੜਾ ਇੱਥੇ ਫੜਿਆ ਉਹ ਵੀ ਪੰਜਾਬੀ ਸੀਗੇ, ਭੱਜ ਗਏ, ਪਰ ਸਾਡੇ ਹੱਥ ਨਹੀਂ ਆਏ।
ਪਹਿਲਾਂ ਫੜਿਆ ਜੀ ਇਹਨਾਂ ਨੂੰ, ਪਹਿਲਾਂ ਪ੍ਰਸ਼ਾਸਨ ਨੇ ਕੀ ਕਰਿਆ ਇਹਨਾਂ ਨਾਲ?
ਤੁਹਾਨੂੰ।